ਜਦੋਂ ਤੋਂ ਮੇਰੀ ਨੂੰਹ ਪ੍ਰੈਗਨੈਂਟ ਹੋਈ ਸੀ, ਉਸ ਨੇ ਤਾਂ ਰੋ-ਰੋ ਕੇ ਆਪਣਾ ਬੁਰਾ ਹਾਲ ਕਰ ਲਿਆ ਸੀ। ਉਹ ਮੇਰੇ ਪੁੱਤ ਤੋਂ ਲੁੱਕ ਕੇ ਮੈਨੂੰ ਕਹਿੰਦੀ, "ਮਾਂ, ਮੈਂ ਇਹ ਬੱਚਾ ਪੈਦਾ ਨਹੀਂ ਕਰਨਾ ਚਾਹੁੰਦੀ, ਤੁਸੀਂ ਬੱਚਾ ਗਿਰਵਾ ਦਿਓ।" ਮੈਂ ਉਸ ਨੂੰ ਝਿੜਕਦੀ ਕਿ ਤੂੰ ਪਾਗਲ ਐਂ, ਚੁੱਪ ਕਰ, ਕਿਹੋ ਜਿਹੀਆਂ ਗੱਲਾਂ ਕਰ ਰਹੀ ਐਂ। ਮੇਰੀ ਨੂੰਹ ਸਾਂਵਲੇ ਰੰਗ ਦੀ ਸੀ, ਇਸ ਲਈ ਮੇਰਾ ਪੁੱਤ ਰੋਜ਼ ਉਸ ਨੂੰ ਪਾਰਲਰ ਲੈ ਕੇ ਜਾਂਦਾ। ਪਾਰਲਰ ਵਾਲੀ ਕੁੜੀ ਮੇਰੀ ਨੂੰਹ ਦੀ ਮਸਾਜ ਕਰਦੀ। ਮੇਰਾ ਪੁੱਤ ਕਹਿੰਦਾ ਸੀ, "ਮਾਂ, ਇਹ ਕਰਨ ਨਾਲ ਬੱਚਾ ਤੇ ਮਾਂ ਦੋਨੋਂ ਹੀ ਤੰਦਰੁਸਤ ਰਹਿਣਗੇ।" ਪਰ ਮੇਰੀ ਨੂੰਹ ਇਹ ਕੰਮ ਨਹੀਂ ਕਰਵਾਉਣਾ ਚਾਹੁੰਦੀ ਸੀ। ਮੈਂ ਆਪਣੇ ਪੁੱਤ ਨੂੰ ਰੋਕਣਾ ਚਾਹੁੰਦੀ ਸੀ ਤਾਂ ਉਹ ਕਹਿੰਦਾ ਕਿ ਮਾਂ, ਮਸਾਜ ਨਾਲ ਬੱਚੇ ਦੀ ਸਿਹਤ ਬਹੁਤ ਵਧੀਆ ਹੋਊਗੀ ਤੇ ਮਾਂ ਦੀ ਸਿਹਤ 'ਤੇ ਵੀ ਸਹੀ ਅਸਰ ਪਊਗਾ। ਮੈਂ ਚੁੱਪ ਹੋ ਜਾਂਦੀ। ਮੈਂ ਵੀ ਇਹੀ ਸੋਚਦੀ ਕਿ ਮੇਰੀ ਨੂੰਹ ਖੁਸ਼ ਰਵੇ ਤੇ ਬੱਚਾ ਸਿਹਤਮੰਦ ਹੋਵੇ, ਜਦੋਂ ਕਿ ਉਸ ਵਿੱਚ ਕੋਈ ਖਰਾਬੀ ਵੀ ਨਹੀਂ ਸੀ। ਮਸਾਜ ਕਰਨ ਦੀ ਕੁੜੀ ਮੇਰੀ ਨੂੰਹ ਨੂੰ ਅੰਦਰ ਲੈ ਜਾਂਦੀ, ਪਰ ਇੱਕ ਅਜੀਬ ਗੱਲ ਇਹ ਸੀ ਕਿ ਜਦੋਂ ਬਾਹਰ ਆਉਂਦੀ ਤਾਂ ਹਰ ਵਾਰੀ ਅਫਸੋਸ ਨਾਲ ਕਹਿੰਦੀ, "ਤੁਹਾਡੀ ਨੂੰਹ ਕਿਸੇ ਕੰਮ ਦੀ ਨਹੀਂ।" ਤੇ ਜਦੋਂ ਨੂੰਹ ਆਉਂਦੀ, ਉਸ ਦਾ ਮੂੰਹ ਡਰਿਆ ਹੁੰਦਾ ਅਤੇ ਉਹ ਪਰੇਸ਼ਾਨ ਹੁੰਦੀ ਮੈਂ ਦੇਖਦੀ ਤੇ ਉਹ ਚੁੱਪ ਕਰਕੇ ਜਾ ਕੇ ਗੱਡੀ ਵਿੱਚ ਬੈਠ ਜਾਂਦੀ। ਉਸ ਦੀਆਂ ਨਜ਼ਰਾਂ ਵਿੱਚ ਸ਼ਿਕਾਇਤ ਹੁੰਦੀ ਸੀ, ਜਿੱਦਾਂ ਉਹ ਮੈਨੂੰ ਕਹਿੰਦੀ ਹੋਵੇ, ਮੈਂ ਮਦਦ ਕਿਉਂ ਨਹੀਂ ਕਰ ਰਹੀ। ਉਹ ਦਿਨ ਬ ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ ਤੇ ਹਰ ਪਲ ਖੋਈ ਰਹਿੰਦੀ, ਨਾ ਢੰਗ ਨਾਲ ਖਾਣਾ ਪੀਣਾ ਖਾਂਦੀ ਤੇ ਨਾ ਆਰਾਮ ਕਰਦੀ। ਮੇਰਾ ਪੁੱਤ ਵੀ ਕੁਝ ਸੋਚ ਭਰੀਆਂ ਨਜ਼ਰਾਂ ਨਾਲ ਉਸ ਨੂੰ ਦੇਖਦਾ। ਮੈਂ ਕੋਸ਼ਿਸ਼ ਕਰਦੀ ਕਿ ਜੇ ਕੋਈ ਗੱਲ ਹੈ, ਉਹਨੂੰ ਪਰੇਸ਼ਾਨ ਕਰ ਰਹੀ ਹੈ ਤਾਂ ਉਹ ਮੈਨੂੰ ਦੱਸ ਦੇਵੇ, ਪਰ ਉਹ ਮੈਨੂੰ ਕੁਝ ਨਾ ਦੱਸਦੀ, ਬਸ ਕਹਿੰਦੀ, ਮੈਂ ਬੱਚਾ ਪੈਦਾ ਨਹੀਂ ਕਰਨਾ। ਮੇਰੀ ਨੂੰਹ ਨੂੰ ਪੰਜ ਮਹੀਨੇ ਪੂਰੇ ਹੋ ਗਏ। ਮੈਂ ਉਸ ਨੂੰ ਡਾਕਟਰ ਨੂੰ ਦਿਖਾਇਆ ਤਾਂ ਉਸ ਨੇ ਕਿਹਾ ਕਿ ਇਸ ਉੱਤੇ ਕਿਸੇ ਤਰ੍ਹਾਂ ਦਾ ਦਬਾਅ ਹੈ, ਜਿਸ ਨਾਲ ਬੱਚਾ ਵੀ ਖਤਰੇ ਵਿੱਚ ਪੈ ਸਕਦਾ। ਚੰਗਾ ਹੋਊਗਾ ਇਹ ਜ਼ਿਆਦਾ ਤੋਂ ਜ਼ਿਆਦਾ ਆਰਾਮ ਕਰੇ ਤਾਂ ਜੋ ਮਾਂ ਤੇ ਬੱਚੇ ਦੀ ਸਿਹਤ ਠੀਕ ਰਵੇ। ਮੈਂ ਇਹ ਗੱਲ ਸੁਣ ਕੇ ਹੈਰਾਨ ਸੀ, ਆਖਰ ਮਾਮਲਾ ਕੀ ਸੀ? ਮੇਰਾ ਪੁੱਤ ਤਾਂ ਉਸ ਦਾ ਬਹੁਤ ਖਿਆਲ ਰੱਖਦਾ ਸੀ, ਹਰ ਦੂਜੇ ਤੀਜੇ ਦਿਨ ਉਸ ਦੀ ਮਸਾਜ ਵੀ ਕਰਵਾਉਂਦਾ ਸੀ, ਜਿਸ ਨਾਲ ਉਹ ਤੇ ਬੱਚਾ ਤੰਦਰੁਸਤ ਰਹਿਣ। ਡਾਕਟਰ ਦੀ ਸਲਾਹ ਦੇ ਮੁਤਾਬਕ ਮੈਂ ਉਸ ਨੂੰ ਬਾਜ਼ਾਰ ਲੈ ਗਈ ਤੇ ਬੱਚੇ ਦੀ ਖਰੀਦਦਾਰੀ ਨੂੰਹ ਦੀ ਪਸੰਦ ਤੋਂ ਕਰਵਾਉਣ ਲੱਗੀ ਤੇ ਨਾਲ ਨਾਲ ਉਸ ਨੂੰ ਦੇਖਦੀ। ਉਹ ਹਰ ਖਿਡੌਣਾ ਤੇ ਕੱਪੜਾ ਖਰੀਦਦੀ ਤੇ ਉਦਾਸ ਹੋਣ ਲੱਗਦੀ। ਸ਼ਾਮ ਨੂੰ ਜਦੋਂ ਮੈਂ ਘਰ ਵਾਪਸ ਆਈ ਤਾਂ ਦਿਲ ਹੀ ਵਿੱਚ ਇਹੀ ਸੋਚ ਕੇ ਪਰੇਸ਼ਾਨ ਸੀ, ਅਗਲੀ ਸਵੇਰ ਫੇਰ ਉਸ ਨੇ ਪਾਰਲਰ ਲੈ ਜਾਣ ਨੂੰ ਕਹਿ ਦਿੱਤਾ ਸੀ। ਮੈਂ ਆਪਣੀ ਨੂੰਹ ਵੱਲ ਦੇਖਿਆ, ਉਸ ਦੇ ਚਿਹਰੇ ਤੇ ਬਹੁਤ ਪਰੇਸ਼ਾਨੀ ਦਿਖ ਰਹੀ ਸੀ। ਦਸ ਵਜੇ ਦੇ ਕਰੀਬ ਅਸੀਂ ਸਾਰੇ ਹੀ ਪਾਰਲਰ ਪਹੁੰਚੇ। ਉਹ ਕੁੜੀ ਉੱਥੇ ਪਹਿਲਾਂ ਹੀ ਤਿਆਰ ਖੜ੍ਹੀ ਸੀ, ਜੋ ਮੇਰੀ ਨੂੰਹ ਦੀ ਮਸਾਜ ਕਰਦੀ ਸੀ। ਉਸ ਨੇ ਸਾਨੂੰ ਅਜੀਬ ਅੰਦਾਜ਼ ਵਿੱਚ ਦੇਖਿਆ ਤੇ ਫਿਰ ਮੇਰੀ ਨੂੰਹ ਵੱਲ ਇਸ਼ਾਰਾ ਕੀਤਾ ਤੇ ਉਸ ਨੂੰ ਅੰਦਰ ਜਾਣ ਨੂੰ ਕਿਹਾ। ਉਹ ਨਾ ਚਾਹੁੰਦੇ ਹੋਏ ਵੀ ਅੱਖਾਂ ਵਿੱਚ ਉਸ ਦੇ ਹੰਝੂ ਗਿਰ ਰਹੇ ਸੀ ਤੇ ਮੈਨੂੰ ਸ਼ੱਕ ਹੋ ਰਿਹਾ ਸੀ ਕਿ ਕੁਝ ਤਾਂ ਹੈ ਜੋ ਮੇਰੀ ਨੂੰਹ ਨੂੰ ਇੱਥੇ ਪਹੁੰਚ ਕੇ ਪਰੇਸ਼ਾਨ ਹੋ ਜਾਂਦੀ ਹੈ। ਨੂੰਹ ਨੂੰ ਅੰਦਰ ਭੇਜਿਆ ਤਾਂ ਮੇਰਾ ਪੁੱਤ ਕਹਿਣ ਲੱਗਿਆ ਕਿ ਮੈਂ ਦਫ਼ਤਰ ਦੇ ਕੰਮ ਲਈ ਜਾ ਰਿਹਾ ਹਾਂ।
ਮੈਂ ਮੌਕੇ ਦਾ ਫਾਇਦਾ ਉਠਾਇਆ ਤੇ ਦਬੇ ਕਦਮਾਂ ਨਾਲ ਉਸ ਕਮਰੇ ਵਿੱਚ ਗਈ। ਮੈਂ ਪਹੁੰਚੀ ਤਾਂ ਹਲਕੀ-ਹਲਕੀ ਗੱਲਾਂ ਦੀ ਆਵਾਜ਼ ਆਉਣ ਲੱਗੀ। ਮੈਂ ਦਰਵਾਜ਼ੇ ਨੂੰ ਹਲਕਾ ਜਿਹਾ ਖੋਲ੍ਹ ਕੇ ਅੰਦਰ ਦੇਖਿਆ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰੀ ਨੂੰਹ ਸਿਸਕ-ਸਿਸਕ ਕੇ ਰੋ ਰਹੀ ਸੀ ਤੇ ਉਹ ਕੁੜੀ ਜੋ ਉਸ ਦੀ ਮਸਾਜ ਕਰਦੀ ਸੀ, ਉਸ ਦੇ ਨਾਲ ਮੇਰਾ ਸੰਬੰਧ ਪਟਨਾ ਦੇ ਨੇੜੇ ਇੱਕ ਵਧੀਆ ਇਲਾਕੇ ਵਿੱਚੋਂ ਹੈ। ਮੇਰਾ ਪੁੱਤ ਤੇ ਮੇਰਾ ਘਰ ਵਾਲਾ ਖੁਸ਼ੀ-ਖੁਸ਼ੀ ਰਿਹਾ ਕਰਦੇ ਸੀ। ਮੇਰੀ ਇੱਕੋ ਹੀ ਸਹੇਲੀ ਸੀ ਤੇ ਵਿਆਹੀ ਹੋਈ ਸੀ ਤੇ ਉਹ ਬਹੁਤ ਹੀ ਚੰਗੀ ਤੇ ਸੁਲਝੀ ਹੋਈ ਕੁੜੀ ਸੀ। ਹਰ ਕਿਸੇ ਦੇ ਨਾਲ ਘੁਲ ਮਿਲ ਕੇ ਰਹਿਣਾ, ਹਰ ਸਮੇਂ ਸਭ ਦਾ ਖਿਆਲ ਰੱਖਣਾ, ਉਹ ਮੈਨੂੰ ਬਹੁਤ ਚੰਗੀ ਲੱਗਦੀ ਸੀ। ਮੇਰੇ ਵਿਆਹ ਦੇ ਤਿੰਨ ਸਾਲ ਬਾਅਦ ਉਸ ਦਾ ਵਿਆਹ ਹੋਇਆ ਸੀ। ਵਿਆਹ ਤੋਂ ਡੇਢ ਸਾਲ ਬਾਅਦ ਪੈਦਾ ਹੋਣ ਵਾਲਾ ਮੇਰਾ ਪੁੱਤ ਉਸ ਨਾਲ ਹਰ ਸਮੇਂ ਚਿਪਕੀ ਰਹਿੰਦੀ ਸੀ। ਜਦੋਂ ਉਸ ਦਾ ਵਿਆਹ ਹੋਇਆ ਤਾਂ ਉਹ ਦੂਜੇ ਸ਼ਹਿਰ ਚਲੀ ਗਈ। ਫਿਰ ਮੈਨੂੰ ਉਸ ਦੀ ਕਮੀ ਬਹੁਤ ਮਹਿਸੂਸ ਹੁੰਦੀ ਸੀ। ਮੈਂ ਸੋਚ ਲਿਆ ਸੀ ਕਿ ਉਸ ਦੀ ਧੀ ਪੈਦਾ ਹੋਈ ਤਾਂ ਮੈਂ ਆਪਣੀ ਨੂੰਹ ਬਣਾਵਾਂਗੀ। ਹੁਣ ਮੈਂ ਜਲਦੀ-ਜਲਦੀ ਇਹੀ ਸੋਚਦੀ ਰਹਿੰਦੀ ਕਿ ਕਦੋਂ ਉਹ ਬੱਚੀ ਇਸ ਦੁਨੀਆ ਵਿੱਚ ਆਏ ਤੇ ਮੈਂ ਉਸ ਨੂੰ ਆਪਣੀ ਨੂੰਹ ਬਣਾਵਾਂ। ਇਹ ਸਭ ਮੈਂ ਆਪਣੇ ਦਿਲ ਵਿੱਚ ਵਸਾ ਰੱਖਿਆ ਸੀ। ਸਮੇਂ ਤੋਂ ਪਹਿਲਾਂ ਮੈਂ ਕਿਸੇ ਨੂੰ ਵੀ ਆਪਣੀ ਸੋਚ ਵਿੱਚ ਸ਼ਾਮਲ ਨਹੀਂ ਕੀਤਾ। ਰੱਬ-ਰੱਬ ਕਰਕੇ ਦੋ ਸਾਲ ਬਾਅਦ ਮੇਰੀ ਸਹੇਲੀ ਨੇ ਖੁਸ਼ਖਬਰੀ ਸੁਣਾਈ ਕਿ ਉਹ ਮਾਂ ਬਣਨ ਵਾਲੀ ਹੈ। ਮੈਂ ਬਹੁਤ ਖੁਸ਼ ਸੀ। ਉਸ ਦੀ ਸਿਹਤ ਤੇ ਤੰਦਰੁਸਤੀ ਤੇ ਬੱਚੇ ਲਈ ਦੁਆਵਾਂ ਮੰਗਣ ਲੱਗੀ। ਜਦੋਂ ਨੌ ਮਹੀਨੇ ਪੂਰੇ ਹੋਏ, ਉਹ ਹਸਪਤਾਲ ਵਿੱਚ ਪਹੁੰਚੀ ਤਾਂ ਮੈਨੂੰ ਜੋ ਖਬਰ ਮਿਲੀ ਉਹ ਮਾਯੂਸੀ ਨਾਲ ਭਰੀ ਸੀ, ਕਿਉਂਕਿ ਉਸ ਦੇ ਇੱਥੇ ਮੁੰਡਾ ਪੈਦਾ ਹੋਇਆ ਸੀ। ਤੇ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਚਲੋ ਅਗਲੀ ਵਾਰੀ ਸਹੀ, ਮੈਂ ਹੋਰ ਇੰਤਜ਼ਾਰ ਕਰਾਂਗੀ। ਪੰਜ ਸਾਲ ਬਾਅਦ ਉਸ ਦੇ ਘਰ ਧੀ ਪੈਦਾ ਹੋਈ, ਜਿਸ ਦਾ ਨਾਂ ਉਸ ਨੇ ਹੀਨਾ ਰੱਖਿਆ ਤੇ ਮੈਂ ਉਸ ਨੂੰ ਆਪਣੀ ਨੂੰਹ ਬਣਾਵਾਂਗੀ। ਉਸ ਨੂੰ ਆਪਣੇ ਪੁੱਤ ਸਲੀਮ ਨਾਲ ਉਸ ਦਾ ਨਿਕਾਹ ਕਰਾਂਗੇ। ਘਰ ਵਾਲੇ ਨੇ ਪਹਿਲਾਂ ਹੀ ਕਿਹਾ ਸੀ ਕਿ ਉਹ ਬਹੁਤ ਛੋਟੀ ਹੈ, ਪਰ ਮੇਰੀ ਜਿੱਦ ਦੇ ਅੱਗੇ ਸਭ ਮੰਨ ਗਏ। ਜਦੋਂ ਦੋਨੋਂ ਬੱਚੇ ਜਵਾਨ ਹੋਏ ਤਾਂ ਮੈਂ ਸਗਾਈ ਦੀ ਰਸਮ ਦੀ ਗੱਲ ਕੀਤੀ। ਹੀਨਾ ਤਾਂ ਹਮੇਸ਼ਾ ਹੀ ਚੁੱਪ ਸੀ, ਪਰ ਸਲੀਮ ਪੂਰੀ ਤਰ੍ਹਾਂ ਵਿਗੜ ਗਿਆ। ਉਸ ਦਾ ਕਹਿਣਾ ਸੀ ਕਿ ਉਸ ਨੇ ਕਦੇ ਵੀ ਹੀਨਾ ਨੂੰ ਇਸ ਨਜ਼ਰ ਨਾਲ ਨਹੀਂ ਦੇਖਿਆ। ਉਸ ਨੇ ਰਿਸ਼ਤੇ ਤੋਂ ਸਾਫ਼ ਨਾਂਹ ਕਰ ਦਿੱਤੀ। ਮੈਂ ਵੀ ਜਿੱਦ ਕਰ ਲਈ ਸੀ ਕਿ ਪੜ੍ਹਾਈ ਪੂਰੀ ਕਰਕੇ ਹੀ ਜਿੱਦਾਂ ਹੀ ਸਲੀਮ ਨੌਕਰੀ ਲੱਗੂਗਾ ਤਾਂ ਮੈਂ ਉਸ ਦੀ ਮਰਜ਼ੀ ਦੀ ਫਿਕਰ ਕਰੇ ਬਿਨਾਂ ਹੀ ਉਸ ਦਾ ਵਿਆਹ ਹੀਨਾ ਨਾਲ ਕਰ ਦੇਵਾਂਗੀ। ਸਾਰੀਆਂ ਤਿਆਰੀਆਂ ਸੀ ਮੈਂ ਬਹੁਤ ਖੁਸ਼ ਹੋ ਕੇ ਕੀਤੀਆਂ, ਜਦੋਂ ਕਿ ਮੇਰਾ ਪੁੱਤ ਇਸ ਦੌਰਾਨ ਬਿਲਕੁਲ ਵੀ ਖੁਸ਼।
ਬਿਲਕੁਲ ਵੀ ਖੁਸ਼ ਨਹੀਂ ਸੀ ਤੇ ਜੇ ਕਦੀ ਮੈਂ ਉਸ ਨੂੰ ਕੁਝ ਦਿਖਾ ਕੇ ਉਸ ਨੂੰ ਪੁੱਛਦੀ ਤਾਂ ਕਹਿ ਦਿੰਦਾ, ਮੇਰੀ ਇਹਨਾਂ ਚੀਜ਼ਾਂ ਵਿੱਚ ਕੋਈ ਦਿਲਚਸਪੀ ਨਹੀਂ। ਇਹ ਸੁਣ ਕੇ ਮੈਂ ਦਿਲ ਹੀ ਦਿਲ ਵਿੱਚ ਮਹਿਸੂਸ ਤਾਂ ਕਰਦੀ, ਫਿਰ ਹਰ ਵਾਰ ਉਸ ਦੀ ਗੱਲ ਨੂੰ ਅਣਗੌਲਿਆ ਕਰ ਦਿੰਦੀ। ਆਖਰ ਉਹ ਦਿਨ ਵੀ ਆ ਗਿਆ ਸੀ ਜਦੋਂ ਹੀਨਾ ਨੂੰਹ ਬਣ ਕੇ ਮੇਰੇ ਘਰ ਆਈ। ਮੇਰਾ ਘਰ ਵਾਲਾ ਤਾਂ ਬਹੁਤ ਖੁਸ਼ ਸੀ। ਹੀਨਾ ਦੀ ਸੂਰਤ ਵਿੱਚ ਸਾਨੂੰ ਨੂੰਹ ਤੇ ਧੀ ਦੋਨੋਂ ਹੀ ਮਿਲ ਗਈਆਂ, ਪਰ ਮੇਰਾ ਪੁੱਤ ਗੁੱਸੇ ਵਿੱਚ ਰਹਿੰਦਾ ਸੀ। ਮੈਂ ਬੜੀ ਮੁਸ਼ਕਲ ਨਾਲ ਉਸ ਨੂੰ ਵਾਸਤੇ ਦੇ ਕੇ ਹੀਨਾ ਕੋਲ ਭੇਜਿਆ ਸੀ। ਰੱਬ-ਰੱਬ ਕਰਕੇ ਸਮਾਂ ਗੁਜ਼ਰਿਆ। ਇੱਕ ਹਫ਼ਤੇ ਤੋਂ ਬਾਅਦ ਗੱਲਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ। ਮੇਰਾ ਪੁੱਤ ਲੱਖ ਬੁਰਾ ਸੀ, ਪਰ ਬਦਤਮੀਜ਼ ਨਹੀਂ ਸੀ। ਸਭ ਕੁਝ ਠੀਕ ਹੋ ਰਿਹਾ ਸੀ। ਦਾਵਤਾਂ ਦਾ ਸਿਲਸਿਲਾ ਚੱਲ ਰਿਹਾ ਸੀ ਅਤੇ ਸਾਡੇ ਕਹਿਣ 'ਤੇ ਹੀਨਾ ਨੂੰ ਘੁਮਾਉਣ ਲਈ ਵੀ ਲੈ ਗਿਆ।
ਪੰਦਰਾਂ ਦਿਨਾਂ ਬਾਅਦ ਜਦੋਂ ਘੁੰਮ ਫਿਰ ਕੇ ਆਏ, ਬਹੁਤ ਸਾਰੀ ਸ਼ਾਪਿੰਗ ਕੀਤੀ, ਦੋਨੋਂ ਘਰ ਪਹੁੰਚੇ ਤਾਂ ਕਹਿਣ ਲੱਗੇ, ਹੁਣ ਆਪਣੀ ਨੂੰਹ ਨੂੰ ਸੰਭਾਲੋ, ਮੇਰੀਆਂ ਛੁੱਟੀਆਂ ਖਤਮ ਹੋਣ ਨੂੰ ਨੇ, ਹੁਣ ਮੈਂ ਪੂਰਾ ਦਿਨ ਆਰਾਮ ਕਰਾਂਗਾ, ਪਰਸੋਂ ਮੈਂ ਆਪਣੇ ਦਫ਼ਤਰ ਵੀ ਜਾਣਾ ਹੈ। ਉਹਨੂੰ ਬਹੁਤ ਪਿਆਰ ਕੀਤਾ ਤੇ ਬਿਠਾ ਲਿਆ ਤੇ ਉਸ ਨੂੰ ਪੁੱਛਣ ਲੱਗੀ ਕਿ ਤੁਸੀਂ ਦੋਨੋਂ ਕਿੱਥੇ ਗਏ ਸੀ, ਮੇਰੇ ਪੁੱਤ ਨੇ ਪਰੇਸ਼ਾਨ ਤਾਂ ਨਹੀਂ ਕੀਤਾ, ਜਾਂ ਫਿਰ ਤੁਸੀਂ ਕੀ ਕੁਝ ਖਰੀਦਿਆ। ਅਗਲੇ ਦਿਨ ਐਤਵਾਰ ਸੀ, ਫਿਰ ਮੇਰੀ ਨੂੰਹ ਨੇ ਰਸੋਈ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹ ਸਾਡੇ ਘਰ ਦਾ ਰਿਵਾਜ ਸੀ, ਸਾਰੇ ਹੀ ਕੰਮ ਭਲੇ ਕਿਸੇ ਤੋਂ ਕਰਵਾ ਲਓ, ਪਰ ਰਸੋਈ ਦਾ ਕੰਮ ਆਪ ਹੀ ਕਰਨਾ ਪੈਂਦਾ ਸੀ। ਇਸ ਤੋਂ ਘਰ ਵਾਲਿਆਂ ਦੇ ਦਿਲ ਵਿੱਚ ਇੱਜ਼ਤ ਪੈਦਾ ਹੁੰਦੀ ਸੀ। ਰਸੋਈ ਦਾ ਸਾਰਾ ਕੰਮ, ਨਾਸ਼ਤਾ ਬਣਾਉਣ ਤੋਂ ਲੈ ਕੇ ਚਾਹ ਪਾਣੀ ਸਭ ਮੈਂ ਆਪ ਕਰਦੀ ਸੀ। ਪੂਰੇ ਘਰ ਦੀ ਸਫਾਈ, ਭਾਂਡੇ ਸਾਰਾ ਕੁਝ ਕਰਨ ਲਈ ਦੋ ਔਰਤਾਂ ਆਉਂਦੀਆਂ ਸੀ। ਹੀਨਾ ਨੂੰ ਖਾਣਾ ਬਣਾਉਣਾ ਸਿਖਾਇਆ ਸੀ, ਸੋ ਰੋਜ਼ ਸਾਨੂੰ ਕੁਝ ਨਾ ਕੁਝ ਨਵਾਂ ਹੀ ਬਣਾਉਣਾ ਪੈਂਦਾ ਸੀ। ਮੇਰੇ ਘਰ ਵਿੱਚ ਬਹੁਤ ਰੌਣਕ ਲੱਗੀ ਹੋਈ ਸੀ। ਮੈਂ ਜਿਸ ਚਾਅ ਨਾਲ ਉਸ ਨੂੰ ਆਪਣੀ ਨੂੰਹ ਬਣਾਇਆ ਸੀ, ਮੇਰੀ ਉਹ ਤਮੰਨਾ ਪੂਰੀ ਹੋ ਗਈ ਸੀ ਤੇ ਮੇਰਾ ਘਰ ਵਾਲਾ ਹਰ ਸਮੇਂ ਮੇਰੇ ਇਸ ਫੈਸਲੇ ਤੋਂ ਖੁਸ਼ ਰਹਿੰਦਾ ਸੀ। ਪੁੱਤ ਵੀ ਸਮੇਂ ਦੇ ਨਾਲ ਨਾਲ ਕੁਝ ਸਹੀ ਹੋ ਗਿਆ ਸੀ। ਇਸੇ ਸਕੂਨ ਨਾਲ ਵਕਤ ਗੁਜ਼ਰ ਰਿਹਾ ਸੀ। ਡੇਢ ਸਾਲ ਬੀਤ ਗਿਆ। ਹੁਣ ਦਿਲ ਵਿੱਚ ਨੰਨੇ ਮੁੰਨੇ ਬੱਚਿਆਂ ਦਾ ਇੰਤਜ਼ਾਰ ਸੀ। ਮੈਂ ਪਰਮਾਤਮਾ ਨੂੰ ਦੁਆ ਕਰਦੀ ਕਿ ਜਲਦ ਤੋਂ ਜਲਦ ਮੇਰੇ ਘਰ ਵਿੱਚ ਖੁਸ਼ੀ ਆਵੇ। ਹਾਲੇ ਤਿੰਨ ਮਹੀਨੇ ਹੀ ਹੋਏ ਸੀ ਕਿ ਹੀਨਾ ਨੇ ਸਾਨੂੰ ਖੁਸ਼ਖਬਰੀ ਦੇ ਦਿੱਤੀ। ਇੱਕ ਦਿਨ ਜਦੋਂ ਅਸੀਂ ਰਸੋਈ ਵਿੱਚ ਪਹੁੰਚੇ ਅਤੇ ਖਾਣਾ ਬਣਾਉਣ ਦੀ ਤਿਆਰੀ ਕਰਨ ਲੱਗੇ, ਹੀਨਾ ਦੀ ਤਬੀਅਤ ਖਰਾਬ ਹੋ ਗਈ ਤੇ ਰਸੋਈ ਵਿੱਚੋਂ ਬਾਹਰ ਨਿਕਲ ਗਈ। ਮੈਂ ਵੀ ਗੈਸ ਬੰਦ ਕੀਤੀ ਤੇ ਉਸ ਦੇ ਪਿੱਛੇ ਚਲੀ ਗਈ। ਉਹ ਬਾਥਰੂਮ ਵਿੱਚ ਗਈ ਤੇ ਉਸ ਦਾ ਰੰਗ ਫਿੱਕਾ ਪੈ ਗਿਆ ਸੀ। ਮੈਂ ਉਸ ਨੂੰ ਫੜ ਕੇ ਬਿਸਤਰੇ 'ਤੇ ਬਿਠਾਇਆ ਤੇ ਮੈਂ ਦੇਖਿਆ ਕਿ ਉਸ ਦੀ ਹਾਲਤ ਸਹੀ ਨਹੀਂ ਸੀ, ਉਹ ਬੇਹੋਸ਼ ਹੋ ਗਈ ਸੀ। ਮੈਂ ਡਰਦੇ ਡਰਦੇ ਆਪਣੀ ਧੀਆਂ ਦੀ ਮਦਦ ਨਾਲ ਹੀ ਹੀਨਾ ਨੂੰ ਕਾਰ ਵਿੱਚ ਪਾਇਆ ਅਤੇ ਡਰਾਈਵਰ ਨਾਲ ਉਸ ਨੂੰ ਹਸਪਤਾਲ ਲੈ ਗਈ। ਡਾਕਟਰ ਨੇ ਚੈੱਕ ਕੀਤਾ ਤੇ ਡਰਿਪ ਲਗਾ ਦਿੱਤੀ। ਮੈਂ ਪੁੱਛਿਆ ਤਾਂ ਡਾਕਟਰ ਨੇ ਹੱਸਦੇ ਹੋਏ ਕਿਹਾ, ਘਬਰਾਉਣ ਦੀ ਕੋਈ ਲੋੜ ਨਹੀਂ, ਦਰਅਸਲ ਤੁਹਾਡੀ ਨੂੰਹ ਦਾ ਸ਼ੂਗਰ ਲੈਵਲ ਘੱਟ ਗਿਆ ਸੀ, ਇਸੇ ਲਈ ਉਹ ਬੇਹੋਸ਼ ਹੋ ਗਈ ਸੀ। ਇਹ ਇਸ ਹਾਲਤ ਵਿੱਚ ਅਜਿਹਾ ਹੁੰਦਾ ਹੈ। ਮੈਂ ਸੁੱਖ ਦਾ ਸਾਹ ਲਿੱਤਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਪਰ ਫਿਰ ਵੀ ਮੈਂ ਡਾਕਟਰ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਿਆ ਤਾਂ ਉਸਨੇ ਕਿਹਾ ਕਿ ਤੁਹਾਡੀ ਨੂੰਹ ਮਾਂ ਬਣਨ ਵਾਲੀ ਹੈ, ਇਸ ਲਈ ਉਸ ਦਾ ਸ਼ੂਗਰ ਲੈਵਲ ਘੱਟ ਸੀ। ਮੈਂ ਕੁਝ ਦਵਾਈਆਂ ਤੁਹਾਨੂੰ ਲਿਖ ਕੇ ਦੇ ਰਹੀ ਹਾਂ, ਤੁਸੀਂ ਉਸ ਨੂੰ ਸਮੇਂ-ਸਮੇਂ 'ਤੇ ਦਵਾਈਆਂ ਦੇਣੀਆਂ ਤੇ ਉਸ ਦੇ ਖਾਣ ਪੀਣ ਦਾ ਧਿਆਨ ਰੱਖੋ ਤੇ ਹਰ ਮਹੀਨੇ ਚੈੱਕ ਵੀ ਕਰਵਾਓ, ਜ਼ਿਆਦਾ ਤੋਂ ਜ਼ਿਆਦਾ ਚੰਗੀ ਖੁਰਾਕ ਦੇਵੋ। ਮੈਂ ਡਾਕਟਰ ਦੇ ਸਾਹਮਣੇ ਸਕੂਨ ਨਾਲ ਬੈਠੀ ਸੀ। ਮੈਂ ਤਾਂ ਇਹ ਖਬਰ ਸੁਣ ਕੇ ਖੁਸ਼ੀ ਨਾਲ ਬੁਰਾ ਹਾਲ ਹੋ ਗਿਆ ਸੀ। ਸਮਝ ਨਹੀਂ ਆ ਰਿਹਾ ਸੀ ਕਿ ਆਪਣੀ ਖੁਸ਼ੀ ਕਿਸ ਤਰ੍ਹਾਂ ਮਨਾਵਾਂ। ਫਿਰ ਕਮਰੇ ਵਿੱਚ ਪਹੁੰਚ ਕੇ ਮੈਂ ਆਪਣੇ ਘਰ ਵਾਲੇ ਅਤੇ ਪੁੱਤ ਨੂੰ ਫੋਨ ਕਰਕੇ ਹਸਪਤਾਲ ਬੁਲਾ ਲਿਆ।
ਜਦੋਂ ਉਹ ਆਏ, ਮੈਂ ਉਹਨਾਂ ਦੋਨਾਂ ਨੂੰ ਖੁਸ਼ਖਬਰੀ ਦੱਸੀ। ਮੇਰਾ ਪੁੱਤ ਤਾਂ ਖੁਸ਼ੀ ਦੇ ਮਾਰੇ ਮੇਰੇ ਗਲੇ ਲੱਗ ਗਿਆ। ਉਹ ਬਹੁਤ ਖੁਸ਼ ਸੀ। ਇੰਨਾ ਖੁਸ਼ ਹੋ ਕੇ ਵੀ ਉਹ ਕਿਸੇ ਸੋਚ ਵਿੱਚ ਲੱਗ ਰਿਹਾ ਸੀ। ਲੱਗਦਾ ਸੀ ਜਿੱਦਾਂ ਉਹ ਕੁਝ ਸੋਚ ਰਿਹਾ ਹੋਵੇ, ਪਰ ਮੈਂ ਉਸ ਨੂੰ ਆਪਣਾ ਵਹਿਮ ਸਮਝ ਕੇ ਸੋਚਣਾ ਛੱਡ ਦਿੱਤਾ। ਉਸ ਤੋਂ ਬਾਅਦ ਮਠਿਆਈ ਲਿਆਂਦੀ ਗਈ, ਮੂੰਹ ਮਿੱਠਾ ਕੀਤਾ। ਹੁਣ ਮੈਂ ਹਰ ਸਮੇਂ ਆਪਣੀ ਨੂੰਹ ਦਾ ਧਿਆਨ ਰੱਖਦੀ ਸੀ। ਮੈਂ ਇੱਕ ਕੁੜੀ ਵੀ ਰੱਖ ਲਈ ਸੀ ਜੋ ਉਸ ਨੂੰ ਸਮੇਂ 'ਤੇ ਜੂਸ ਤੇ ਫਲ ਦੇਵੇ। ਸਾਰੇ ਕੰਮ ਮੈਂ ਆਪ ਹੀ ਕਰਦੀ ਸੀ। ਇਸ ਤੋਂ ਬਿਨਾਂ ਹਰ ਵਕਤ ਉਸ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ। ਜਦੋਂ ਮੇਰਾ ਪੁੱਤ ਵਾਪਸ ਆਉਂਦਾ ਤਾਂ ਉਸ ਦੀ ਘਰਵਾਲੀ ਉਸ ਨੂੰ ਸੌਂਪ ਕੇ ਥੋੜ੍ਹੀ ਘੜੀ ਮੈਂ ਵੀ ਚੈਨ ਨਾਲ ਬੈਠ ਜਾਂਦੀ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਮੈਂ ਨੋਟ ਕੀਤਾ ਕਿ ਮੇਰਾ ਪੁੱਤ ਸੋਚ ਵਿੱਚ ਸੀ। ਪਤਾ ਨਹੀਂ ਕੀ ਸੋਚਦਾ ਰਹਿ ਗਿਆ ਸੀ। ਮੈਂ ਪੁੱਛਿਆ ਤਾਂ ਕਹਿਣ ਲੱਗਿਆ ਕਿ ਕੋਈ ਪਰੇਸ਼ਾਨੀ ਨਹੀਂ, ਦਫ਼ਤਰ ਦਾ ਕੰਮ ਹੈ, ਇਹ ਤਾਂ ਚੱਲਦਾ ਹੀ ਰਹਿੰਦਾ ਹੈ, ਤੁਸੀਂ ਚਿੰਤਾ ਨਾ ਕਰੋ, ਇਹ ਤਾਂ ਇੱਦਾਂ ਹੀ ਚੱਲਦਾ ਹੈ, ਤੁਸੀਂ ਫਿਕਰ ਨਾ ਕਰੋ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਮੈਂ ਹੀਨਾ ਦਾ ਹਰ ਤਰ੍ਹਾਂ ਨਾਲ ਖਿਆਲ ਰੱਖਦੀ। ਉਸ ਨੂੰ ਡਾਕਟਰ ਦੇ ਕੋਲ ਮਹੀਨਾ ਪੂਰਾ ਹੁੰਦੇ ਹੀ ਲੈ ਜਾਂਦੀ। ਦੋ ਮਹੀਨੇ ਪੂਰੇ ਹੋ ਗਏ ਸੀ। ਇੱਕ ਦਿਨ ਮੇਰੀ ਨੂੰਹ ਨੇ ਮੈਨੂੰ ਕਿਹਾ ਕਿ ਮੈਂ ਬੱਚਾ ਨਹੀਂ ਰੱਖਣਾ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਉਸ ਨੂੰ ਝਿੜਕਿਆ ਤਾਂ ਰੋਣ ਲੱਗੀ। ਉਸ ਨੇ ਮੈਨੂੰ ਕੋਈ ਗੱਲ ਨਾ ਦੱਸੀ। ਅਗਲੇ ਦਿਨ ਸਲੀਮ ਨੇ ਕਿਹਾ ਕਿ ਉਹ ਹੀਨਾ ਨੂੰ ਪਾਰਲਰ ਲੈ ਕੇ ਜਾਣਾ ਚਾਹੁੰਦਾ ਹੈ ਤਾਂ ਜੋ ਪਾਰਲਰ ਵਾਲੀ ਹੀਨਾ ਦੀ ਮਸਾਜ ਕਰੇ। ਮੈਂ ਕਿਹਾ ਕਿ ਤੂੰ ਲੈ ਜਾ, ਪਰ ਮੇਰੀ ਨੂੰਹ ਜਾਣ ਨੂੰ ਤਿਆਰ ਨਹੀਂ ਸੀ ਕਿਉਂਕਿ ਉਹ ਰੋ ਰਹੀ ਸੀ। ਤੇ ਫਿਰ ਉਹ ਕਹਿਣ ਲੱਗੀ, ਮਾਂ, ਤੁਸੀਂ ਵੀ ਨਾਲ ਚੱਲੋ। ਮੈਂ ਵੀ ਤਿਆਰ ਹੋ ਕੇ ਉਸ ਦੇ ਨਾਲ ਚਲੀ ਗਈ ਤੇ ਸਲੀਮ ਨੇ ਉਸ ਨੂੰ ਪਾਰਲਰ ਦੇ ਅੰਦਰ ਮਸਾਜ ਕਰਨ ਲਈ ਭੇਜਿਆ। ਹੀਨਾ ਕਮਰੇ ਵਿੱਚ ਚਲੀ ਗਈ। ਫਿਰ ਮੈਨੂੰ ਕਹਿਣ ਲੱਗਿਆ ਕਿ ਇਹ ਮਸਾਜ ਬਹੁਤ ਵਧੀਆ ਕਰਦੇ ਨੇ, ਇਸ ਦੇ ਨਾਲ ਦਿਮਾਗ 'ਤੇ ਵਧੀਆ ਅਸਰ ਪੈਂਦਾ ਹੈ। ਭਲਾ ਮੈਨੂੰ ਕੀ ਇਤਰਾਜ਼ ਹੋਣਾ ਸੀ। ਅਸੀਂ ਆਪਣੀਆਂ ਗੱਲਾਂ ਵਿੱਚ ਲੱਗੇ। ਇੱਕ ਘੰਟੇ ਬਾਅਦ ਹੀਨਾ ਕਮਰੇ ਤੋਂ ਬਾਹਰ ਆਈ ਤਾਂ ਅਸੀਂ ਘਰ ਆ ਗਏ। ਹਰ ਦੂਜੇ ਜਾਂ ਤੀਜੇ ਦਿਨ ਸਲੀਮ ਉਸ ਨੂੰ ਪਾਰਲਰ ਲੈ ਜਾਂਦਾ, ਚਾਹੇ ਸਵੇਰ ਹੁੰਦੀ ਜਾਂ ਸ਼ਾਮ। ਹੀਨਾ ਨੂੰ ਕਮਰੇ ਵਿੱਚ ਉਹ ਕੁੜੀ ਮਸਾਜ ਕਰਨ ਲਈ ਲੈ ਜਾਂਦੀ, ਪਰ ਹੀਨਾ ਖੁਸ਼ ਨਹੀਂ ਸੀ ਲੱਗਦੀ। ਉਹ ਹਰ ਸਮੇਂ ਘਬਰਾਈ ਹੋਈ ਰਹਿੰਦੀ ਸੀ ਅਤੇ ਉਸ ਦੀ ਘਬਰਾਹਟ ਦੇਖ ਕੇ ਮੈਨੂੰ ਵੀ ਚਿੰਤਾ ਹੁੰਦੀ ਸੀ। ਉਹ ਕਮਰੇ ਤੋਂ ਬਾਹਰ ਆਉਂਦੇ ਹੀ ਘਬਰਾਹਟ ਅਤੇ ਉਦਾਸੀ ਵਿੱਚ ਪਰੇਸ਼ਾਨ ਸੀ। ਆਖਰ ਕੀ ਗੱਲ ਹੈ, ਖੁਸ਼ ਹੋਣ ਦੀ ਬਜਾਏ ਉਹ ਉਦਾਸ ਤੇ ਕਮਜ਼ੋਰ ਕਿਉਂ ਹੋ ਰਹੀ ਹੈ? ਮੈਨੂੰ ਸ਼ੱਕ ਹੋ ਗਿਆ। ਮੈਂ ਹਰ ਵਾਰੀ ਪਹਿਲਾਂ ਨਾਲੋਂ ਜ਼ਿਆਦਾ ਕੋਸ਼ਿਸ਼ ਕੀਤੀ ਕਿ ਕਿਵੇਂ ਇਸ ਰਾਜ਼ ਨੂੰ ਪਤਾ ਕਰਾਂ। ਮੈਂ ਤਾਂ ਸਮਝਦੀ ਸੀ ਕਿ ਇਹ ਕੋਈ ਛੋਟੀ-ਮੋਟੀ ਗੱਲ ਹੈ, ਪਰ ਮੈਂ ਕੀ ਜਾਣਦੀ ਸੀ ਕਿ ਇਹ ਗੱਲ ਬਹੁਤ ਵੱਧ ਗਈ ਸੀ।
ਖੈਰ, ਇੱਕ ਦਿਨ ਸਲੀਮ ਸਾਨੂੰ ਪਾਰਲਰ ਛੱਡ ਕੇ ਪਾਰਲਰ ਵਾਲੀ ਕੁੜੀ ਮੇਰੀ ਨੂੰਹ ਨੂੰ ਕਮਰੇ ਵਿੱਚ ਲੈ ਗਈ। ਮੇਰੀ ਨੂੰਹ ਬਹੁਤ ਪਰੇਸ਼ਾਨ ਸੀ ਤੇ ਮੈਂ ਦਬੇ ਪੈਰ ਬਿਨਾਂ ਆਵਾਜ਼ ਕੀਤੇ ਕਮਰੇ ਦੇ ਦਰਵਾਜ਼ੇ ਕੋਲ ਚਲੀ ਗਈ। ਮੈਨੂੰ ਮਹਿਸੂਸ ਹੋਇਆ ਹੀਨਾ ਰੋ ਰਹੀ ਹੈ। ਮੈਂ ਦਰਵਾਜ਼ਾ ਹਲਕਾ ਜਿਹਾ ਖੋਲ੍ਹਿਆ ਤਾਂ ਮੈਨੂੰ ਪਾਰਲਰ ਵਾਲੀ ਕੁੜੀ ਦੀ ਆਵਾਜ਼ ਸੁਣਾਈ ਦਿੱਤੀ। ਉਹ ਹੀਨਾ ਕੁੜੀ ਦੀਆਂ ਕਿਸੇ ਗੱਲਾਂ ਤੋਂ ਮਿੰਨਤਾਂ ਕਰ ਰਹੀ ਸੀ, ਜੋ ਹਰ ਵਾਰੀ ਉਸ ਦੀ ਮਸਾਜ ਕਰਦੀ ਸੀ, ਤੇ ਉਹ ਜਵਾਬ ਵਿੱਚ ਮੇਰੀ ਨੂੰਹ ਨੂੰ ਧਮਕੀ ਦੇ ਰਹੀ ਸੀ। ਉਸ ਦੀ ਹਿੰਮਤ ਕਿਵੇਂ ਹੋਈ ਮੇਰੀ ਨੂੰਹ ਨਾਲ ਇਸ ਤਰੀਕੇ ਨਾਲ ਗੱਲ ਕਰਨ ਦੀ? ਉਸੇ ਸਮੇਂ ਉਹ ਕੁੜੀ ਕਹਿਣ ਲੱਗੀ ਤਾਂ ਮੇਰੇ 'ਤੇ ਅਸਮਾਨ ਟੁੱਟ ਗਿਆ। ਉਹ ਕੁੜੀ ਮੇਰੀ ਨੂੰਹ ਨੂੰ ਧਮਕਾ ਰਹੀ ਸੀ ਅਤੇ ਸਲੀਮ ਤੇ ਉਹ ਇੱਕ ਦੂਜੇ ਨੂੰ ਚਾਹੁੰਦੇ ਸੀ ਅਤੇ ਹੀਨਾ ਉਹਨਾਂ ਦੇ ਵਿੱਚ ਰੁਕਾਵਟ ਸੀ। ਉਹ ਚਾਹੁੰਦੇ ਸੀ ਕਿ ਹੀਨਾ ਉਹਨਾਂ ਦੇ ਵਿੱਚੋਂ ਦੂਰ ਹੋ ਜਾਵੇ। ਹੁਣ ਉਹ ਉਹਨਾਂ ਦੇ ਦਰਮਿਆਨ ਤੋਂ ਹਟ ਜਾਣਾ ਚਾਹੁੰਦੀ ਸੀ ਤਾਂ ਜੋ ਆਪਣੀ ਜ਼ਿੰਦਗੀ ਨੂੰ ਉਹ ਸ਼ੁਰੂ ਕਰ ਸਕਣ। ਪਰ ਇਹ ਗੱਲ ਸੁਣ ਕੇ ਮੈਨੂੰ ਬਹੁਤ ਚਿੰਤਾ ਹੋ ਗਈ ਸੀ। ਇਹ ਖਤਮ ਨਹੀਂ ਹੋਈ ਸੀ। ਉਹ ਇਹ ਵੀ ਕਹਿ ਰਹੀ ਸੀ ਕਿ ਹੀਨਾ ਨੂੰ ਤੂੰ ਆਪਣਾ ਬੱਚਾ ਗਰਵਾਉਣਾ ਪੈਣਾ, ਜਦੋਂ ਦੋਨਾਂ ਨੇ ਤੁਸੀਂ ਨਾਲ ਹੀ ਨਹੀਂ ਰਹਿਣਾ ਤਾਂ ਇਸ ਬੱਚੇ ਨੂੰ ਕੌਣ ਪਾਲੂਗਾ? ਉਹ ਕੁੜੀ ਹੀਨਾ ਨੂੰ ਧਮਕੀ ਦੇ ਰਹੀ ਸੀ, ਜੇ ਉਸ ਨੇ ਇਹ ਗੱਲ ਕਿਸੇ ਨੂੰ ਦੱਸੀ ਤਾਂ ਜਾਨੋਂ ਮਾਰ ਦੇਵੇਗੀ। ਉਹ ਇੰਨੀ ਵੱਡੀ ਧਮਕੀ ਹੀਨਾ ਨੂੰ ਦੇ ਰਹੀ ਸੀ, ਜੋ ਕਿ ਇੰਨੇ ਛੋਟੇ ਤੇ ਕਮਜ਼ੋਰ ਦਿਲ ਦੀ ਮਾਲਕ ਸੀ, ਜੋ ਆਪਣੇ ਦੁੱਖ ਤੇ ਤਕਲੀਫਾਂ ਸਿਰਫ ਆਪਣੇ ਤੱਕ ਰੱਖਦੀ ਸੀ। ਪਿਛਲੇ ਮਹੀਨੇ ਜਦੋਂ ਜਾਂਚ ਲਈ ਗਈ ਸੀ ਤਾਂ ਡਾਕਟਰ ਨੇ ਕਿਸੇ ਦਬਾਅ ਬਾਰੇ ਮੈਨੂੰ ਦੱਸਿਆ ਸੀ ਕਿ ਉਸ ਦੇ ਉੱਤੇ ਕੋਈ ਦਬਾਅ ਹੈ, ਉਸ ਨੂੰ ਖੁਸ਼ ਰੱਖੋ। ਪਰ ਮੇਰੀ ਨੂੰਹ ਉਸ ਕੁੜੀ ਤੋਂ ਡਰ ਕੇ ਮੈਨੂੰ ਕਹਿੰਦੀ ਸੀ ਕਿ ਮੈਂ ਉਹ ਬੱਚਾ ਨਹੀਂ ਰੱਖਣਾ। ਮੈਨੂੰ ਸਭ ਪਤਾ ਲੱਗ ਗਿਆ ਸੀ, ਸਭ ਉਸ ਕੁੜੀ ਦੀ ਸਾਜ਼ਿਸ਼ ਹੈ ਤੇ ਮੇਰਾ ਆਪਣੇ ਪੁੱਤ ਉਸ ਦੇ ਨਾਲ ਹੈ। ਪਰ ਉਹ ਨਹੀਂ ਜਾਣਦਾ ਸੀ ਹੀਨਾ ਜਿਹੀ ਹਮਸਫਰ ਨੂੰ ਛੱਡ ਕੇ ਉਹ ਸਾਰੀ ਜ਼ਿੰਦਗੀ ਪਛਤਾਊਗਾ। ਉਹ ਕੁੜੀ ਸਲੀਮ ਨੂੰ ਕਹਿੰਦੀ ਸੀ ਕਿ ਮੈਂ ਤੇਰੇ ਬੱਚੇ ਦੀ ਸਗੀ ਮਾਂ ਦੀ ਤਰ੍ਹਾਂ ਪਰਵਰਿਸ਼ ਕਰੂੰਗੀ, ਉਸ ਨੂੰ ਪਾਲੂੰਗੀ, ਜਦੋਂ ਕਿ ਹੀਨਾ ਨੂੰ ਕਹਿੰਦੀ ਸੀ ਕਿ ਤੂੰ ਇਸ ਬੱਚੇ ਨੂੰ ਪੈਦਾ ਨਾ ਕਰੀਂ, ਨਹੀਂ ਤਾਂ ਮੈਂ ਤੇਰੇ ਬੱਚੇ ਨੂੰ ਆਪਣੇ ਹੱਥਾਂ ਨਾਲ ਮਾਰ ਦੇਵਾਂਗੀ। ਅਸੀਂ ਘਰ ਪਹੁੰਚੇ, ਮੈਂ ਫੇਰ ਇੱਕ ਨਵੇਂ ਮਾਮਲੇ 'ਤੇ ਸੋਚਣਾ ਸ਼ੁਰੂ ਕਰ ਦਿੱਤਾ ਸੀ। ਕਈ ਦਿਨ ਇੱਦਾਂ ਹੀ ਸੋਚਦੇ-ਸੋਚਦੇ ਬੀਤ ਗਏ। ਇੱਕ ਦਿਨ ਮੈਂ ਮੌਕਾ ਪਾ ਕੇ ਹੀਨਾ ਨੂੰ ਆਪਣੇ ਨਾਲ ਸਹੇਲੀ ਦੇ ਘਰ ਭੇਜ ਦਿੱਤਾ, ਜੋ ਕਿ ਇੱਕ ਵੈਲਫੇਅਰ ਚਲਾਉਂਦੀ ਸੀ ਅਤੇ ਉੱਥੇ ਔਰਤਾਂ ਦੇ ਵਿੱਚ ਉਸ ਦਾ ਦਿਲ ਵੀ ਬਹਿਲ ਗਿਆ ਸੀ। ਉਹ ਸੁਰੱਖਿਅਤ ਵੀ ਹੋ ਗਈ। ਘਰ ਆ ਕੇ ਮੈਂ ਰੋਣਾ ਸ਼ੁਰੂ ਕਰ ਦਿੱਤਾ ਤੇ ਸਭ ਨੂੰ ਦੱਸਿਆ ਕਿ ਮੈਂ ਉਸ ਨੂੰ ਹਸਪਤਾਲ ਲੈ ਗਈ ਸੀ, ਪਰ ਅਚਾਨਕ ਸਿਹਤ ਖਰਾਬ ਹੋਣ ਕਰਕੇ ਹੁਣ ਉਹ ਇਸ ਦੁਨੀਆ ਵਿੱਚ ਨਹੀਂ ਰਹੀ। ਪਤਾ ਨਹੀਂ ਕੀ ਗਮ ਸੀ ਮੇਰੀ ਧੀ ਨੂੰ ਜੋ ਅੰਦਰ ਹੀ ਅੰਦਰ ਖਾ ਰਿਹਾ ਸੀ। ਸਾਡਾ ਇੰਨਾ ਖਿਆਲ ਰੱਖਣ ਦੇ ਬਾਵਜੂਦ ਵੀ ਅਸੀਂ ਉਸ ਨੂੰ ਬਚਾ ਨਾ ਸਕੇ। ਬੱਚੇ ਸਮੇਤ ਹੀ ਉਸ ਦੀ ਮੌਤ ਹੋ ਗਈ। ਮੇਰਾ ਪੁੱਤ ਇਹ ਸੁਣ ਕੇ ਪਾਗਲਾਂ ਵਾਂਗ ਹੋ ਗਿਆ ਸੀ। ਉਹ ਆਪਣੇ ਦੁੱਖ ਵਿੱਚ ਉੱਚੀ-ਉੱਚੀ ਰੋ ਰਿਹਾ ਸੀ। ਉਸ ਨੂੰ ਆਪਣੇ ਬੱਚੇ ਦੀ ਬਹੁਤ ਫਿਕਰ ਸੀ। ਪਰ ਮੈਂ ਇਹ ਗੱਲ ਦੇਖ ਕੇ ਹੈਰਾਨ ਸੀ ਕਿ ਮੇਰਾ ਪੁੱਤ
ਇੰਨਾ ਖੁਦਗਰਜ਼ ਕਿੱਦਾਂ ਹੋ ਸਕਦਾ, ਜੋ ਆਪਣੇ ਬੱਚੇ ਲਈ ਤਾਂ ਬੇਚੈਨ ਹੋ ਰਿਹਾ ਸੀ, ਦੁਖੀ ਹੋ ਰਿਹਾ ਸੀ, ਪਰ ਉਸਨੂੰ ਆਪਣੀ ਔਲਾਦ ਦੀ ਫਿਕਰ ਤਾਂ ਸੀ, ਪਰ ਘਰਵਾਲੀ ਦੀ ਨਹੀਂ। ਦੋ ਦਿਨ ਅਸੀਂ ਰੋਂਦੇ ਧੋਂਦੇ ਰਹੇ ਤੇ ਸ਼ੋਕ ਵਿੱਚ ਬਿਤਾਏ। ਤੀਜੇ ਦਿਨ ਉਹ ਪਾਰਲਰ ਵਾਲੀ ਕੁੜੀ ਸਾਡੇ ਘਰ ਆਈ, ਮੇਰੇ ਪੁੱਤ ਨੂੰ ਦਿਲਾਸਾ ਦੇਣ ਲੱਗੀ ਤੇ ਅਫ਼ਸੋਸ ਕਰਨ ਲੱਗੀ, ਜਦੋਂ ਕਿ ਮੈਂ ਦੇਖ ਰਹੀ ਸੀ ਕਿ ਉਹ ਕਿੰਨੀ ਖੁਸ਼ ਹੋ ਰਹੀ ਸੀ। ਚਲੋ, ਆਪਣੇ ਆਪ ਹੀ ਜਾਨ ਛੁੱਟ ਗਈ। ਇਹ ਸਭ ਉਹ ਗਲਤੀ ਨਾਲ ਹੌਸਲਾ ਦਿੰਦੇ-ਦਿੰਦੇ ਸਲੀਮ ਦੇ ਸਾਹਮਣੇ ਕਹਿ ਗਈ, ਚੰਗਾ ਹੋਇਆ ਮਾਂ ਤੇ ਬੱਚਾ ਦੋਨੋਂ ਹੀ ਮਰ ਗਏ, ਨਹੀਂ ਤਾਂ ਬੱਚੇ ਨੂੰ ਮੈਂ ਆਪ ਹੀ ਮਾਰ ਦਿੰਦੀ, ਉਸ ਨੂੰ ਕੌਣ ਸੰਭਾਲਦਾ। ਇਹ ਸੁਣਨਾ ਹੀ ਸੀ ਕਿ ਸਲੀਮ ਨੂੰ ਗੁੱਸਾ ਚੜ੍ਹ ਗਿਆ ਤੇ ਉਸਨੇ ਉਸ ਕੁੜੀ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਤੇ ਆਪਣੀ ਜ਼ਿੰਦਗੀ ਤੋਂ ਬਾਹਰ ਕੱਢ ਦਿੱਤਾ। ਮੈਂ ਆਪਣੇ ਪੁੱਤ ਨੂੰ ਸੱਚਾਈ ਦਿਖਾ ਦਿੱਤੀ ਸੀ ਕਿ ਤੇਰੀ ਪਸੰਦ, ਜਿਸ ਖਾਤਰ ਤੂੰ ਇੰਨੀ ਚੰਗੀ ਕੁੜੀ ਨੂੰ ਤਲਾਕ ਦੇਣ ਵਾਲਾ ਸੀ, ਉਸ ਨੇ ਤੇਰੇ ਬਾਰੇ ਇੱਕ ਵਾਰ ਨਾ ਸੋਚਿਆ। ਉਹ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਇਹ ਵੀ ਨਾ ਸੋਚਿਆ ਕਿ ਸਾਡਾ ਕੀ ਹੋਊਗਾ। ਤੂੰ ਇੰਨਾ ਮਤਲਬੀ ਕਿੱਦਾਂ ਹੋ ਗਿਆ? ਹੁਣ ਸਾਰੀ ਜ਼ਿੰਦਗੀ ਪਛਤਾਉਂਦਾ ਰਹਿ। ਮੈਂ ਵੀ ਕਦੀ ਤੈਨੂੰ ਮਾਫ਼ ਨਹੀਂ ਕਰਾਂਗੀ। ਇਹ ਕਹਿੰਦੀ ਹੋਈ ਮੈਂ ਆਪਣੇ ਕਮਰੇ ਵਿੱਚ ਆ ਗਈ ਤੇ ਉਹ ਵਿਚਾਰਾ ਆਪਣਾ ਗਮ ਭੁਲਾਉਣ ਲਈ ਮੈਨੂੰ ਕਈ ਦਿਨਾਂ ਤੱਕ ਮਨਾਉਂਦਾ ਰਿਹਾ। ਫਿਰ ਕਿਤੇ ਜਾ ਕੇ ਮੈਂ ਉਸ ਨੂੰ ਮਾਫ਼ ਕੀਤਾ, ਪਰ ਹੀਨਾ ਦੇ ਲਈ ਉਸ ਨੂੰ ਅਫ਼ਸੋਸ ਵਿੱਚ ਰਹਿਣ ਦਿੱਤਾ। ਮੈਂ ਸੋਚਿਆ, ਜਿੰਨਾ ਅਫ਼ਸੋਸ ਕਰੂਗਾ ਉਸ ਲਈ ਚੰਗਾ ਹੈ, ਮੇਰੀ ਨੂੰਹ ਦੀ ਓਨੀ ਹੀ ਕਦਰ ਵਧੂਗੀ। ਹੀਨਾ ਦੀ ਯਾਦ ਬਹੁਤ ਸਤਾਉਂਦੀ ਸੀ, ਜਦੋਂ ਕਿ ਮੈਂ ਤਾਂ ਉਸ ਨੂੰ ਮਿਲ ਆਉਂਦੀ ਸੀ। ਇੱਕ ਸ਼ਾਮ ਮੈਂ ਉੱਥੇ ਹੀ ਸੀ ਜਦੋਂ ਉਸਨੇ ਪੁੱਤ ਨੂੰ ਜਨਮ ਦਿੱਤਾ। ਪੋਤੇ ਨੂੰ ਦੇਖ ਕੇ ਖੁਸ਼ੀ ਨਾਲ ਮੈਂ ਦੁਬਾਰਾ ਜੀ ਉੱਠੀ ਸੀ ਤੇ ਆਪਣੇ ਪੁੱਤ ਨੂੰ ਸਜ਼ਾ ਨਹੀਂ ਦੇਣਾ ਚਾਹੁੰਦੀ ਸੀ। ਫਿਰ ਮੈਂ ਆਪਣੇ ਪੁੱਤ ਅਤੇ ਆਪਣੇ ਘਰ ਵਾਲੇ ਨੂੰ ਉਸ ਥਾਂ ਬੁਲਾ ਲਿਆ ਤੇ ਉਹ ਦੋਨੋਂ ਪਿਓ ਪੁੱਤ ਭੱਜ ਕੇ ਆ ਗਏ। ਸ਼ਾਇਦ ਕੁਝ ਹੋ ਗਿਆ, ਕਿਉਂਕਿ ਮੈਂ ਰੋ ਰਹੀ ਸੀ। ਜਦੋਂ ਉੱਥੇ ਸਲੀਮ ਆਇਆ, ਉਸਨੇ ਹੀਨਾ ਨੂੰ ਦੇਖਿਆ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ, ਉਸ ਨੂੰ ਸੱਚ ਨਹੀਂ ਆ ਰਿਹਾ ਸੀ। ਪੁੱਛਣ ਲੱਗਿਆ, ਮਾਂ, ਇਹ ਕੀ ਹੋ ਰਿਹਾ ਹੈ? ਮੈਨੂੰ ਇੱਥੇ ਹੀਨਾ ਕਿਉਂ ਦਿਸ ਰਹੀ ਹੈ? ਮੈਂ ਉਸ ਨੂੰ ਕਿਹਾ, ਇੱਥੇ ਹੀਨਾ ਹੀ ਹੈ ਤੇ ਉਸ ਨੇ ਤੇਰੇ ਪੁੱਤ ਨੂੰ ਜਨਮ ਦਿੱਤਾ ਹੈ। ਸਲੀਮ ਨੇ ਮੈਨੂੰ ਵਾਅਦਾ ਕੀਤਾ ਕਿ ਹੁਣ ਉਹ ਕਦੀ ਵੀ ਦੂਜੀ ਔਰਤ ਨੂੰ ਨਹੀਂ ਦੇਖੇਗਾ ਅਤੇ ਨਾ ਹੀ ਉਹ ਹੀਨਾ ਨੂੰ ਤਲਾਕ ਦੇਵੇਗਾ। ਉਹ ਹੀਨਾ ਨੂੰ ਹਮੇਸ਼ਾ ਆਪਣੇ ਬੱਚੇ ਦੇ ਨਾਲ ਆਪਣੇ ਕੋਲ ਰੱਖੇਗਾ। ਸਲੀਮ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਉਸਨੇ ਹੀਨਾ ਤੇ ਮੇਰੇ ਤੋਂ ਮਾਫ਼ੀ ਮੰਗੀ ਤੇ ਅਸੀਂ ਉਸ ਨੂੰ ਮਾਫ਼ ਕਰ ਦਿੱਤਾ। ਅੱਜ ਇਸ ਗੱਲ ਨੂੰ ਪੰਜ ਸਾਲ ਬੀਤ ਗਏ। ਅਸੀਂ ਸਾਰੇ ਖੁਸ਼ ਹਾਂ ਤੇ ਖੁਸ਼ੀ-ਖੁਸ਼ੀ ਰਹਿ ਰਹੇ ਹਾਂ।